ਲਓ ਜੀ, shiromani_akali_dal ਦੇ ਵਿੱਚ ਇੱਕ ਵਾਰ ਫਿਰ ਭੰਬਲ ਭੂਸਾ ਉੱਡਦਾ ਦਿਖਾਈ ਦੇ ਰਿਹਾ ਹੈ। ਇਹ ਭੰਬਲ ਭੂਸਾ ਕਿਸੇ ਹੋਰ ਦੇ ਵੱਲੋਂ ਨਹੀਂ ਪਾਇਆ ਜਾ ਰਿਹਾ, ਇਸ ਸਾਰੇ ਦੇ ਪਿੱਛੇ ਵੀ shiromani_akali_dal ਦੇ ਵੱਡੇ ਨੇਤਾਗਣ ਨੇ, ਵੱਡੇ ਅਕਾਲੀ ਆਗੂ ਨੇ, ਜਿਨ੍ਹਾਂ ਦੇ ਵੱਲੋਂ ਆਪਣੀ ਹੀ shiromani_akali_dal ਦੇ ਉੱਪਰ ਵੱਡੇ ਸਵਾਲ ਚੁੱਕੇ ਜਾ ਰਹੇ ਨੇ। ਹਾਲਾਂਕਿ ਗੱਲ ਇੱਥੇ ਦਾਗੀਆਂ ਤੇ ਬਾਗੀਆਂ ਦੀ ਹੋ ਰਹੀ ਹੈ, ਗੱਲ ਇੱਥੇ ਹੋ ਰਹੀ ਹੈ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਵਾਲੇ ਪਾਸੇ ਦੀ ਤੇ ਨਾਲ ਦੀ ਨਾਲ ਗੱਲ ਹੋ ਰਹੀ ਹੈ Gurpartap Singh Wadala ਹੋਰਾਂ ਵਾਲੇ ਪਾਸਿਆਂ ਦੀ। ਇਹ ਸਾਰੀਆਂ ਚੀਜ਼ਾਂ ਇਸ ਵਕਤ ਫਿਰ ਵੱਡਾ ਛਿਛੋਪਣ ਖਿਲਾਰਦੀਆਂ ਨਜ਼ਰ ਆ ਰਹੀਆਂ ਨੇ। ਕੱਲ੍ਹ ਨੂੰ 18 ਮਾਰਚ ਨੂੰ ਭਰਤੀ ਪ੍ਰਕਿਰਿਆ ਜਿਹੜੀ ਹੈ 5 ਮੈਂਬਰੀ ਕਮੇਟੀ ਦੇ ਵੱਲੋਂ ਸ਼ੁਰੂ ਕਰਨ ਦੀ ਗੱਲ ਪਿਛਲੇ ਦਿਨੀ ਆਖੀ ਗਈ ਸੀ। ਇਸ ਦੇ ਬਾਬਤ Manpreet Singh Ayali ਹੋਰਾਂ ਦੇ ਵੱਲੋਂ ਕੁਝ ਸਮਾਂ ਪਹਿਲਾਂ ਹੀ, ਜਾਂ ਫਿਰ ਕਹਿ ਲਈਏ ਬੀਤੇ ਦਿਨ, ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਸੰਦੇਸ਼ ਪੂਰੀ ਪੰਜਾਬ ਦੀ ਆਵਾਮ ਨੂੰ ਦਿੱਤਾ ਗਿਆ ਕਿ ਭਾਈ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲੱਗੇ ਹਾਂ ਤੇ ਵੱਧ ਚੜ੍ਹ ਕੇ shiromani_akali_dal ਦੀ ਮੈਂਬਰਸ਼ਿਪ ਲਈ ਜਾਵੇ। ਹਾਲਾਂਕਿ ਪਹਿਲੀ ਭਰਤੀ ਜਿਹੜੀ ਆ ਉਸ ਨੂੰ ਬੋਗਸ ਕਰਾਰ ਅਜੇ ਨਹੀਂ ਦਿੱਤਾ ਗਿਆ, ਪਰ ਉਹਨਾਂ ਨੇ ਕਿਹਾ ਸੀ ਕਿ ਜਿਸ ਤਰੀਕੇ ਦੇ ਨਾਲ ਸ਼੍ਰੀ Akal Takhat Sahib ਦੇ ਫਰਮਾਨ ਹੋਏ ਨੇ, ਜਿਸ ਤਰੀਕੇ ਦੇ ਨਾਲ ਸ਼੍ਰੀ Akal Takhat Sahib ਤੋਂ ਫਰਮਾਨ ਕੀਤਾ ਗਿਆ ਕਿ ਭਰਤੀ ਕਿਵੇਂ ਕੀਤੀ ਜਾਵੇ, ਉਸ ਦੇ ਮੁਤਲਕ ਹੁਣ ਭਰਤੀ ਕੀਤੀ ਜਾਣੀ ਹੈ। ਪਰ ਇਸ ਸਭ ਦੇ ਦਰਮਿਆਨ ਤਕਰੀਬਨ 12 ਘੰਟੇ ਪਹਿਲਾਂ shiromani_akali_dal ਦੇ ਸੁਖਬੀਰ ਸਿੰਘ ਬਾਦਲ ਧੜੇ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ। ਉੱਥੇ ਬਲਵਿੰਦਰ ਸਿੰਘ ਭੂੰਦੜ ਹੁੰਦੇ ਨੇ, ਉੱਥੇ ਵੱਖ-ਵੱਖ ਹੋਰ ਆਗੂ ਹੁੰਦੇ ਨੇ, ਜਿਨ੍ਹਾਂ ਦੇ ਵਿਚਕਾਰ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਵੀ ਇਸ ਪ੍ਰੈਸ ਵਾਰਤਾ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ, ਵੱਡੇ ਸਵਾਲ ਚੁੱਕੇ ਗਏ ਨੇ, ਵੱਡੇ ਪੱਧਰ ਦੇ ਉੱਪਰ ਉਹਨਾਂ ਦੇ ਵੱਲੋਂ ਤਿੱਖੀਆਂ ਕੋਰੀਆਂ ਕਰਾਰੀਆਂ ਜਿਹੜੀਆਂ ਗੱਲਾਂ ਨੇ ਉਹ ਕਹੀਆਂ ਗਈਆਂ ਨੇ 5 ਮੈਂਬਰੀ ਕਮੇਟੀ ਨੂੰ ਲੈ ਕੇ। ਖੁਲਾਸੇ ਉਹਨਾਂ ਦੇ ਵੱਲੋਂ ਇੱਥੋਂ ਤੱਕ ਕਰ ਦਿੱਤੇ ਗਏ, ਕਹਿੰਦੇ ਕਿ 5 ਮੈਂਬਰੀ ਕਮੇਟੀ ਸਾਨੂੰ ਕਹਿ ਰਹੀ ਸੀ ਕਿ ਸ਼੍ਰੀ Akal Takhat Sahib ਤੋਂ ਤੁਸੀਂ ਭਗੌੜੇ ਹੋ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਭਾਈ ਭਗੌੜੇ ਤਾਂ ਇਹ ਨੇ, 5 ਮੈਂਬਰੀ ਕਮੇਟੀ ਵਾਲੇ ਭਗੌੜੇ ਨੇ, ਕਿਉਂਕਿ ਇਹਨਾਂ ਦੇ ਵੱਲੋਂ ਸ਼੍ਰੀ Akal Takhat Sahib ਵਿਖੇ ਨਤਮਸਤਕ ਹੋ ਕੇ ਕਹਿੰਦੇ ਉਸ ਤੋਂ ਬਾਅਦ ਝੂਠ ਬੋਲਿਆ ਗਿਆ ਕਿ ਅਸੀਂ ਭਰਤੀ ਜਿਹੜੀ ਹੈ shiromani_akali_dal ਦੇ ਲਈ ਕਰਨੀ ਹੈ। ਹਾਲਾਂਕਿ ਹੁਣ ਇਹਨਾਂ ਦੇ ਵੱਲੋਂ ਜਿਹੜੀ ਭਰਤੀ ਕੀਤੀ ਜਾਵੇਗੀ ਉਹ ਸਿਰਫ Akali Dal ਦੇ ਲਈ ਕੀਤੀ ਜਾਣੀ ਹੈ। ਉਹ ਕਹਿੰਦੇ ਪੂਰਾ ਨਾਮ shiromani_akali_dal ਕਿਉਂ ਨਹੀਂ ਲਿਖਿਆ ਗਿਆ। ਦੂਜਾ ਸਵਾਲ ਉਹਨਾਂ ਨੇ ਇਹ ਚੱਕਿਆ ਕਿ ਜੇਕਰ Akali Dal ਦੇ ਲਈ ਭਰਤੀ ਕੀਤੀ ਜਾਣੀ ਹੈ ਜਿਹੜੀ ਕਿ shiromani_akali_dal ਨਹੀਂ, ਤਾਂ ਫਿਰ ਇਹ ਦੱਸਿਆ ਜਾਵੇ ਕਿ Akali Dal ਨਵੀਂ ਪਾਰਟੀ ਕਦੋਂ ਰਜਿਸਟਰ ਕੀਤੀ ਗਈ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ shiromani_akali_dal ਕਿਉਂ ਨਹੀਂ ਲਿਖਿਆ ਗਿਆ, ਜਿੱਥੇ ਅਧਿਕਾਰ ਖੇਤਰ ਹੁੰਦਾ, ਜਿੱਥੇ ਤਸਦੀਕ ਕੀਤੇ ਦੇ ਜਿਹੜੇ ਸਿਗਨੇਚਰ ਹੁੰਦੇ ਨੇ, ਉੱਥੇ ਕਹਿੰਦੇ 5 ਮੈਂਬਰੀ ਕਮੇਟੀ ਕਿਉਂ ਲਿਖਿਆ ਗਿਆ। ਵੱਡੇ ਸਵਾਲ ਜਿਹੜੇ ਨੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਚੁੱਕੇ ਗਏ ਨੇ। ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਤਿੱਖੇ ਬੋਲ ਬੋਲੇ ਗਏ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਬਿਆਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਵਿਰੋਧੀ ਧਿਰ ਜਿਹੜੀ ਹੈ ਇਸ ਵਕਤ shiromani_akali_dal ਦੇ ਵਿੱਚੋਂ ਬਣੀ ਪਈ Gurpartap Singh Wadala, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਤਰੀਕੇ ਦੇ ਨਾਲ ਉਹ ਤਮਾਮ ਇਸ ਮਸਲੇ ਮਫਾਦ ਨੂੰ ਵੇਖਦੇ ਨੇ। ਪਰ ਸਭ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦਾ ਉਹ ਬਿਆਨ, ਜਿਸ ਤੋਂ ਬਾਅਦ ਇਹ ਬਵੰਡਰ ਭੁਚਾਲ ਤੇ ਇਹ ਵੱਡਾ ਭੰਬਲ ਭੂਸਾ ਮਚਿਆ ਪਿਆ।
ਦੇਖੋ, ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ shiromani_akali_dal ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ shiromani_akali_dal ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ। ਤੇ ਕੱਲ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਨ ਕੰਮ ਹੈ, ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ। ਔਰ ਸ਼੍ਰੀ Akal Takhat Sahib ਜਿਹੜੀ ਸਾਡੀ ਸਰਵਉੱਚ ਸੰਸਥਾ, ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਹੈ, ਇਹ ਉਹਦਾ ਫਾਰਮ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ। ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ, ਉੱਥੇ ਐਲਾਨ ਕੀਤਾ ਜਾ ਰਿਹਾ ਕਿ shiromani_akali_dal ਦੀ ਭਰਤੀ ਹੋ ਰਹੀ ਹੈ। ਅੱਜ ਜਿੰਨੀਆਂ ਇਹਨਾਂ ਦੀਆਂ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ, ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ shiromani_akali_dal ਲਫ਼ਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ। ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ, ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲਸਾਜ਼ੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜੇ ਗਾਹਕ ਨੂੰ ਵੀ ਇਹੀ ਖਰੇ ਅਸਲੀ ਦੁਕਾਨ ਆ। ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ Akali Dal.
ਸੋ ਚੀਮਾ ਸਾਹਿਬ ਦੇ ਬਿਆਨ ਦਾ ਇੱਕ ਵਾਰ ਫਿਰ ਰੁਖ ਕਰਾਂਗੇ, ਪਰ ਇਸੇ ਦੇ ਦਰਮਿਆਨ ਸਾਡੇ ਨਾਲ Gurpartap Singh Wadala ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ, ਇਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ। ਵਡਾਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ Hamdard tv ਦੇ ਉੱਪਰ।
ਬਹੁਤ ਮਿਹਰਬਾਨੀ ਜੀ ਤੁਹਾਡੀ ਸਾਰੀ ਟੀਮ ਦਾ।
ਜੀ। ਜੇ ਇਸ ਤਰੀਕੇ ਦੇ ਨਾਲ ਵਡਾਲਾ ਸਾਹਿਬ ਲਗਾਤਾਰਤਾ ਦੇ ਵਿੱਚ ਬਹੁਤ ਵੱਡਾ ਮਸਲਾ ਬਣਦਾ ਜਾ ਰਿਹਾ ਹੈ, ਭਰਤੀ ਪ੍ਰਕਿਰਿਆ ਨੂੰ ਲੈ ਕੇ ਐਲਾਨ ਕੀਤਾ ਗਿਆ ਸੀ ਪਿਛਲੇ ਦਿਨੀ, Manpreet Singh Ayali ਹੋਰਾਂ ਦੇ ਵੱਲੋਂ ਇੱਕ ਵੀਡੀਓ ਵੀ ਜਾਰੀ ਕੀਤੀ ਗਈ, 18 ਮਾਰਚ ਤੋਂ ਕਹਿੰਦੇ ਸ਼੍ਰੀ Akal Takhat Sahib ਤੋਂ ਨਤਮਸਤਕ ਹੋ ਕੇ ਅਸੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਾਂਗੇ। ਹੁਣ ਪਰਚੀ ਨੂੰ ਲੈ ਕੇ ਰੌਲਾ ਪੈ ਗਿਆ ਹੈ। ਡਾਕਟਰ ਦਲਜੀਤ ਸਿੰਘ ਚੀਮਾ ਨੇ ਕੁਝ ਸਮਾਂ ਪਹਿਲਾਂ ਇੱਕ ਪ੍ਰੈਸ ਕਾਨਫਰੰਸ ਕੀਤੀ ਆ, ਉਹ ਕਹਿੰਦੇ ਕਿ ਪਰਚੀ ਦੇ ਉੱਪਰ ਨਾਮ ਨਹੀਂ ਸਹੀ ਲਿਖਿਆ ਗਿਆ, shiromani_akali_dal ਨਹੀਂ ਲਿਖਿਆ ਗਿਆ, ਕੱਲਾ Akali Dal ਲਿਖਿਆ ਗਿਆ ਹੈ। ਕਹਿੰਦੇ ਕਿਹੜੀ ਪਾਰਟੀ ਹੈ, ਕਿੱਥੇ ਰਜਿਸਟਰ ਹੋਈ ਹੈ, ਕਦੋਂ ਇਹਨਾਂ ਦੇ ਵੱਲੋਂ ਚੋਣ ਕਮਿਸ਼ਨ ਨੂੰ ਇਸ ਦੇ ਬਾਰੇ ਜਾਣਕਾਰੀਆਂ ਦਿੱਤੀਆਂ ਗਈਆਂ ਨੇ, ਇਹ ਸਾਰੇ ਮਸਲੇ ਦੇ ਉੱਪਰ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ?
ਦੇਖੋ, ਵੈਸੇ ਬੜਾ ਹਾਸਾ ਆਉਂਦਾ ਸਾਨੂੰ ਜੀ ਇਹਨਾਂ ਲੋਕਾਂ ਤੇ ਵੀ ਜਦੋਂ ਤਾਂ ਹੁਕਮਨਾਮੇ ਜਾਰੀ ਹੋਏ ਸਨ, ਇਹ ਲੋਕ ਸਾਰੇ ਜਿਹੜਾ ਵੀ ਟੋਲਾ ਆ, ਇਹ ਕਹਿ ਰਹੇ ਸੀਗੇ ਵੀ ਇਹ ਕਮੇਟੀ ਕੰਮ ਨਹੀਂ ਕਰ ਸਕਦੀ, ਇਹ ਜੇ ਕਮੇਟੀ ਕੰਮ ਕਰੂਗੀ ਤੇ ਸਾਡੇ ਤੇ ਫਲਾਨਾ ਨਿਯਮ ਲਾਗੂ ਹੋਊਗਾ ਤੇ ਫਲਾਨਾ ਕਾਨੂੰਨ ਇਹਦੇ 'ਚ ਦਖਲ ਦਊਗਾ। ਇਹਨਾਂ ਨੇ Akal Takhat Sahib ਨਾਲ ਟਕਰਾਅ ਲੈ ਕਰਕੇ ਮੱਥਾ ਮਾਰ ਕੇ ਤੇ ਇਹਨਾਂ ਨੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਤੇ ਭਰਤੀ ਕਮੇਟੀ ਨੂੰ ਪਹਿਲੇ ਦਿਨ ਤੋਂ ਇਹਨਾਂ ਨੇ ਮਾਨਤਾ ਨਹੀਂ ਦਿੱਤੀ।
ਜੀ,
ਤੇ ਜੇ ਹੁਣ ਤੁਸੀਂ ਉਦੋਂ ਤਾਂ ਮੰਨਿਆ ਨਹੀਂ ਤੇ ਤੁਸੀਂ ਆਪਣੇ ਮਨ ਮਰਜ਼ੀ ਨਾਲ ਹੁਕਮਨਾਮਿਆਂ ਦੇ ਵਿਰੁੱਧ ਆਪਣੇ ਜਾ ਕੇ ਤੇ ਤੁਸੀਂ ਜਿਹੜਾ ਭਰਤੀ ਦਾ ਡਰਾਮਾ ਕੀਤਾ ਜੋ ਸਾਰੇ ਪੰਥ ਦੇ ਪੰਜਾਬ ਦੇ ਸਾਹਮਣੇ ਆ, ਅੱਜ ਤੁਸੀਂ ਕਿਹੜੀ ਹੈਸੀਅਤ ਵਿੱਚ ਸਾਡੇ ਤੇ ਇਹ ਆਪਣੇ ਸਾਨੂੰ ਪ੍ਰਸ਼ਨ ਪੁੱਛ ਰਹੇ ਹੋ ਜਾਂ ਸਾਨੂੰ ਇਸ ਗੱਲ ਲਈ ਆਪਣੇ ਸਪਸ਼ਟੀਕਰਨ ਦੇਣ ਵਾਸਤੇ ਕਹਿ ਰਹੇ ਹੋ ਵੀ ਇਹ ਤੁਸੀਂ ਆਹ ਨਾਂ ਨਹੀਂ ਰੱਖਿਆ, ਉਹ ਨਾਂ ਨਹੀਂ ਰੱਖਿਆ? ਕੱਲ ਨੂੰ ਸਾਰਾ ਕੁਝ ਸਾਹਮਣੇ ਆ ਜਾਣਾ ਆ, ਨਾ ਕਿਹੜਾ ਆ ਤੇ ਇਹ ਜੋ ਅਸੀਂ ਕਰਨ ਜਾ ਰਹੇ ਹਾਂ, ਬਿਲਕੁਲ Akal Takhat Sahib ਦੇ ਜਿਹੜੇ ਹੁਕਮਨਾਮੇ ਹੋਏ ਸਨ, ਸਿੰਘ ਸਾਹਿਬਾਨ ਨੇ ਜੋ ਸਾਨੂੰ ਆਦੇਸ਼ ਜਾਰੀ ਕੀਤੇ ਸੀਗੇ, ਉਹਨਾਂ ਮੁਤਾਬਕ ਹੀ ਸਾਰੀ ਕਾਰਵਾਈ ਹੋਊਗੀ ਤੇ ਕਰਾਂਗੇ ਅਸੀਂ।
ਜੀ। ਜੀ। ਵਡਾਲਾ ਸਾਹਿਬ, ਜਿਸ ਤਰੀਕੇ ਦੇ ਨਾਲ 5 ਮੈਂਬਰੀ ਕਮੇਟੀ ਰਹਿ ਚੁੱਕੀ ਸੀ, ਪਹਿਲਾਂ 7 ਮੈਂਬਰੀ ਕਮੇਟੀ ਸੀ ਤੇ ਅੰਤਰਿਮ ਕਮੇਟੀ ਦੇ ਵੱਲੋਂ ਹੁਣ ਮਤਾ ਪਾ ਕੇ ਤੇ ਇਹ ਗੱਲ ਕਹਿ ਦਿੱਤੀ ਗਈ ਆ ਕਿ ਅਸਤੀਫਾ ਅਸੀਂ ਜਿਹੜੇ Harjinder Singh Dhami ਨੇ ਐਡਵੋਕੇਟ ਸਾਹਿਬ, ਉਹਨਾਂ ਦਾ ਮਨਜ਼ੂਰ ਨਹੀਂ ਕਰਾਂਗੇ। ਕੀ ਉਹ ਵਾਪਸੀ ਆਉਣ ਦੇ ਉੱਪਰ ਕਿਸੇ ਤਰੀਕੇ ਦਾ ਖਲਾਅ ਤਾਂ ਨਹੀਂ ਪੈਦਾ ਹੋ ਜਾਏਗਾ ਭਰਤੀ ਪ੍ਰਕਿਰਿਆ ਦੇ ਵਿੱਚ?
ਨਹੀਂ, ਅਸੀਂ ਤਾਂ ਪਹਿਲਾਂ ਵੀ ਕਿਹਾ ਧਾਮੀ ਸਾਹਿਬ ਆ ਕੇ ਆਪਣੀ ਜ਼ਿੰਮੇਵਾਰੀ ਸੰਭਾਲਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਜ਼ਿੰਮੇਵਾਰੀ ਸੰਭਾਲਣ ਕਰਕੇ ਉਹ ਪੰਥਕ ਆਗੂ ਨੇ, ਲੋੜ ਹੈ ਅੱਜ ਪੰਥ ਨੂੰ ਉਹਨਾਂ ਦੀ ਅਗਵਾਈ ਦੀ, ਉਹਨਾਂ ਦੀ ਸੇਵਾ ਦੀ, ਤੇ ਬੜੇ ਨੇਕ ਆਪਣੇ Akali Dal ਦੇ ਉਹ ਜਥੇਦਾਰ ਨੇ ਧਾਮੀ ਸਾਹਿਬ, ਆਪਣੇ ਸ਼੍ਰੋਮਣੀ ਕਮੇਟੀ ਦੀ ਸੇਵਾ ਸੰਭਾਲਣ ਤੇ ਇਸ ਕਮੇਟੀ ਵਿੱਚ ਵੀ ਆਪਣਾ ਯੋਗਦਾਨ ਪਾਉਣ।
ਜੀ,
ਅੱਜ ਤਾਂ ਪਹਿਲੇ ਦਿਨ ਤੋਂ ਹੀ ਇਹ ਆਖ ਰਹੇ ਆ। ਇਹ ਤਾਂ ਇਹਨਾਂ ਡਾਕਟਰ ਚੀਮੇ ਵਰਗਿਆਂ ਨੇ ਜਿਨ੍ਹਾਂ ਨੇ ਉਹਨਾਂ ਤੇ ਦਬਾਅ ਪਾਇਆ, ਉਹਨਾਂ ਬਾਰੇ ਕਈ ਤਰ੍ਹਾਂ ਦੇ ਆਪਣੇ ਇਹਨਾਂ ਨੇ ਆਪਣੇ ਪ੍ਰਗਟਾਵੇ ਕੀਤੇ ਪਾਰਟੀ ਦੀਆਂ ਮੀਟਿੰਗਾਂ 'ਚ, ਕਈ ਕੁਝ ਹੋਇਆ। ਮਤਲਬ ਧਾਮੀ ਸਾਹਿਬ ਤਾਂ ਔਖੇ ਹੋ ਕੇ ਆਪਣੇ ਇਹ ਅਸਤੀਫਾ ਦੇ ਕੇ ਗਏ ਨੇ, ਛੱਡ ਕੇ ਗਏ ਆ ਧਾਮੀ ਸਾਹਿਬ ਇਹ ਇੱਕ ਕਾਰਨ ਹੈਗਾ ਆ ਇਹਨਾਂ ਦੀ ਜਿਹੜੀ ਆਪਣੀ ਉਹਨਾਂ ਦਾ ਵਤੀਰਾ ਕਿੱਦਾਂ ਦਾ ਸੀ ਜਾਂ ਅੰਦਰਲੇ ਹਾਲਾਤ ਕਿੱਦਾਂ ਦੇ ਸੀਗੇ, ਇਹ ਫੈਸਲੇ ਉਹਨਾਂ ਤੋਂ ਗਲਤ ਕਰਾਉਣਾ ਚਾਹੁੰਦੇ ਸੀ।
ਜੀ।
ਧਾਮੀ ਸਾਹਿਬ ਨਹੀਂ ਕਰਨਾ ਚਾਹੁੰਦਾ ਸੀ ਉਹ ਗਲਤ ਫੈਸਲੇ ਇਸ ਕਰਕੇ ਉਹ ਵਿਚਾਰਾ ਉਹਨਾਂ ਨੇ ਮਜਬੂਰ ਹੋ ਕੇ ਉਹਨਾਂ ਨੇ ਪਾਸਾ ਵੱਟ ਲਿਆ।
ਜੀ,
ਪਰ ਜੇ ਆਉਣਗੇ ਅਸੀਂ ਉਸ ਗੱਲ ਨੂੰ welcome ਕਰਾਂਗੇ ਜਿਹੜਾ ਦੇਖੋ ਆਹ ਜਿਹੜੇ ਗੱਲ ਕਹਿ ਰਹੇ ਆ ਕਿ ਇਹਨਾਂ ਨੇ ਰਜਿਸਟਰ ਨਹੀਂ ਕਰਾਈ, ਤੁਸੀਂ ਜਦ ਸਾਨੂੰ ਤੁਸੀਂ ਪਹਿਲੀ ਦਿਨ ਤੋਂ ਮਾਨਤਾ ਨਹੀਂ ਦਿੱਤੀ, ਤੁਸੀਂ ਮੰਨਿਆ ਨਹੀਂ ਤੁਸੀਂ ਕਿਹਾ ਵੀ ਇਹ ਆਪਣੇ Akali Dal ਆਪਣੇ ਮਰਜ਼ੀ ਨਾਲ ਆਪਣੇ ਜਿਹੜੀ ਹੈਗੀ ਹਿਸਾਬ ਨਾਲ ਭਰਤੀ ਕਰੂਗਾ।
ਜੀ,
ਤੁਸੀਂ ਸਾਰੇ ਆਪਣੇ ਪੰਜਾਬ 'ਚ ਇੱਕ ਤਗਵੰਜ ਰਚਦਾ ਵੀ ਅਸੀਂ ਇੰਨੇ ਲੱਖ ਕਰਤੀ, ਇੰਨੇ ਲੱਖ ਕਰਤੀ, ਜਿਹੜਾ ਕਿ ਬਿਲਕੁਲ ਖੋਖਲਾ ਸੀਗਾ, ਅੰਦਰੋਂ ਹੈ ਹੀ ਕੁਛ ਨਹੀਂ ਸੀ। ਹੁਣ ਅਸਲ 'ਚ ਜਿਹੜੀ Akal Takhat Sahib ਵੱਲੋਂ ਮਾਨਤਾ ਪ੍ਰਾਪਤ ਭਰਤੀ ਹੁਣ ਹੋਣ ਜਾ ਰਹੀ ਆ। ਹੁਣ ਸੰਗਤਾਂ ਦਾ ਜਿਹੜਾ ਦੁਬਾਰਾ ਫੇਰ ਵਿਸ਼ਵਾਸ Akali Dal ਦੀ ਲੀਡਰਸ਼ਿਪ ਵਿੱਚ ਬਣੂਗਾ, ਬਣ ਜਾ ਰਿਹਾ ਲੋਕਾਂ 'ਚ ਬੜਾ ਉਤਸ਼ਾਹ ਹੈ ਇਸ ਭਰਤੀ ਨੂੰ ਲੈ ਕੇ ਕਿ ਤੁਸੀਂ ਆਹ ਜਿਹੜੀਆਂ ਵੀ ਗੱਲਾਂ ਆਪਣੇ ਬੇਤੁਕੀਆਂ, ਖੋਖਲੀਆਂ, ਹਲਕੀਆਂ ਗੱਲਾਂ ਕਰਦੇ ਹੋ, ਕਦੀ ਕੋਈ ਬਹਿ ਜਾਂਦਾ ਉੱਥੇ, ਕਦੀ ਕੋਈ ਕਹਿੰਦਾ ਐ ਨਹੀਂ ਕੀਤਾ, ਉਹ ਨਹੀਂ ਕੀਤਾ।
ਜੀ।
ਤੁਸੀਂ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਦੇਖੋ ਤੁਸੀਂ ਕੀ ਕੀਤਾ ਆ ਤੁਸੀਂ ਦੂਜਿਆਂ ਨੂੰ ਪੁੱਛਦੇ ਹੋ।
ਜੀ।
ਅਸੀਂ ਤਾਂ ਆਪਣਾ ਸਿਧਾਂਤ ਦੀ ਪਾਲਣਾ ਕਰ ਰਹੇ ਹਾਂ, ਅਸੀਂ ਆਪਣਾ ਗੁਰਸਿੱਖੀ ਦਾ ਫਲਸਫਾ, ਉਹਦੇ ਤੇ ਅਸੀਂ ਪਹਿਰਾ ਦੇ ਰਹੇ ਹਾਂ।
ਵਡਾਲਾ ਸਾਹਿਬ, ਪਰ ਇੱਥੇ ਫਰਕ ਪੈਂਦਾ, ਮਾਫੀ ਚਾਹੁੰਦਾ ਤੁਹਾਨੂੰ ਟੋਕ ਰਿਹਾ, ਮਾਫੀ ਚਾਹੁੰਦਾ ਤੁਹਾਨੂੰ ਟੋਕ ਰਿਹਾ।
ਹੁਕਮਨਾਮਿਆਂ ਦੀ ਪਾਲਣਾ ਕਰ ਰਹੇ ਅਸੀਂ।
shiromani_akali_dal ਤੇ ਕੱਲਾ Akali Dal ਲਿਖਣ ਦੇ ਨਾਲ ਕੋਈ ਫਰਕ ਪੈਂਦਾ ਤੁਹਾਡੇ ਜ਼ਿਹਨ ਦੇ ਵਿੱਚ ਇਸ ਨੂੰ ਲੈ ਕੇ ਕੀ ਹੈ?
ਦੇਖੋ ਆਪਣੇ ਸ਼ੇਰਗਿੱਲ ਸਾਹਿਬ, ਇਹਨਾਂ ਜੀ ਕੱਲ ਨੂੰ ਪਤਾ ਲੱਗੂਗਾ ਕੀ ਲਿਖਿਆ ਆ। ਠੀਕ ਹੈ ਜੀ ਹਜੇ ਮੈਂ ਕੁਝ ਕਹਿ ਨਹੀਂ ਸਕਦਾ ਲੇਕਿਨ ਮੈਂ ਤੁਹਾਨੂੰ ਪਹਿਲਾਂ ਕਹਿਤਾ ਬੜੇ ਸਤਿਕਾਰ ਨਾਲ ਵੀ ਜੋ ਹੁਕਮਨਾਮੇ ਹੋਏ ਸਨ ਉਹਦੇ ਮੁਤਾਬਕ ਅਸੀਂ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾਉਣੀ ਆ।
ਜੀ, ਜੀ, ਜੀ,
ਜਿਹੜੇ ਹੁਕਮਨਾਮੇ ਹੋਏ ਸਨ, ਇਹਨਾਂ ਨੇ ਤਾਂ ਹੁਕਮਨਾਮੇ ਮੰਨੇ ਨਹੀਂ। ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਕਹਿਤਾ ਕਿ ਜਿਹੜਾ ਇਹ ਆਪਣਾ ਇਹਨਾਂ ਦੀ ਟੋਲਾ ਆ ਜਾਂ ਧੜਾ ਇਹਨਾਂ ਦਾ, ਇਹਨਾਂ ਦੀ ਕੋਈ ਤੁਹਾਨੂੰ ਉਹ ਲੈਣ ਦੀ ਲੋੜ ਨਹੀਂ ਹੈਗੀ ਸਮਰਥਨ ਇਹਨਾਂ ਦਾ, ਇਹਨਾਂ ਦੀ ਕੋਆਪਰੇਸ਼ਨ ਲੈਣ ਦੀ ਲੋੜ ਨਹੀਂ। ਇਹਨਾਂ ਨੇ ਸਾਨੂੰ ਸਾਥ ਹੀ ਨਹੀਂ ਦਿੱਤਾ ਸਾਡਾ। ਸਿੰਘ ਸਾਹਿਬ ਨੇ ਕਿਹਾ ਤਾਂ ਕੋਈ ਲੋੜ ਨਹੀਂ ਤੁਸੀਂ ਆਪਣੀ ਆਪਣੀ ਭਰਤੀ ਆਪ ਕਰੋ, ਜੋ Akal Takhat Sahib ਵੱਲੋਂ ਹੁਕਮ ਹੋਇਆ ਆ।
ਜੀ,
ਤੇ ਜੇ ਹੁਣ ਇਹ ਗੱਲ ਕਰਦੇ Akali Dal ਦੀ ਤੇ shiromani_akali_dal ਦੀ, ਜਦੋਂ ਪਹਿਲਾ ਆਪਣਾ Akali Dal ਬਣਿਆ ਸੀਗਾ, ਪਹਿਲੇ ਸਮਿਆਂ 'ਚ 1920 ਚ ਜਦੋਂ ਹੋਂਦ ਵਿੱਚ ਆਇਆ ਸੀ, ਉਦੋਂ Akali Dal ਸੀਗਾ Akali Dal shiromani_akali_dal, ਉਹ ਰਜਿਸਟਰੀ ਕਰਾ ਲਓ, ਫਰਕ ਨਹੀਂ ਹੈਗਾ ਕੋਈ ਤੇ ਲੇਕਿਨ ਅਸੀਂ ਜੋ ਕੱਲ੍ਹ ਨੂੰ ਕਰਨ ਜਾ ਰਹੇ ਹਾਂ, ਅਸੀਂ ਜੋ ਹੁਕਮਨਾਮੇ ਹੋਏ ਸਨ ਉਹਦੇ ਹੁਕਮਨਾਮਿਆਂ ਦੀ ਉਹਨਾਂ ਦੀ ਰੋਸ਼ਨੀ ਵਿੱਚ ਹੀ ਕੱਲ ਜਿਹੜੀ ਆਪਣੀ ਸ਼ੁਰੂਆਤ ਕਰਾਂਗੇ।
ਜੀ, ਜੀ।
ਸਾਰੀਆਂ ਸੰਗਤਾਂ ਦੇ ਸਾਹਮਣੇ ਜਦੋਂ ਅਸੀਂ ਆਪਣੀ ਪਰਚੀ ਕੱਟਾਂਗੇ, ਸਭ ਕੁਝ ਸਾਹਮਣੇ ਆ ਜਾਣਾ।
ਵਡਾਲਾ ਸਾਹਿਬ, ਲਾਸਟ ਸਵਾਲ ਦੇ ਨਾਲ ਸਮਾਪਤੀ ਕਰੂੰਗਾ। ਜਿਸ ਤਰੀਕੇ ਦੇ ਨਾਲ ਤੁਸੀਂ ਕਹਿ ਰਹੇ ਹੋ ਕਿ ਵੱਡੇ ਪੱਧਰ ਦੇ ਉੱਪਰ ਸੰਗਤਾਂ ਦੇ ਵੱਲੋਂ ਤੁਹਾਡੇ ਨਾਲ ਸਹਿਯੋਗ ਕੀਤਾ ਜਾ ਰਿਹਾ ਹੈ, ਕਿੰਨੀ ਕੁ ਆਸ ਹੈ, ਕਿਉਂਕਿ ਉਧਰ ਤੋਂ ਅੰਕੜਾ ਸਾਂਝਾ ਕਰ ਦਿੱਤਾ ਗਿਆ ਸੀ, ਪੰਜਾਬ ਦੇ ਵਿੱਚੋਂ ਕਿੰਨੀ ਕੁ ਆਸ ਹੈ ਕਿ ਵੱਧ ਚੜ੍ਹ ਕੇ ਲੋਕ ਕਿੰਨਾ ਕੁ shiromani_akali_dal ਦੇ ਨਾਲ ਜੁੜਨਗੇ?
ਦੇਖੋ, ਆਸ ਸਾਨੂੰ ਬਹੁਤ ਆ, ਭਰੋਸਾ ਸਾਨੂੰ ਗੁਰੂ ਸਾਹਿਬ ਤੇ ਆ ਤੇ ਸਾਨੂੰ ਸੰਗਤਾਂ ਦੇ ਵਿਸ਼ਵਾਸ ਆ। ਇਹ ਜਿਹੜੀ ਭਰਤੀ ਆ, ਇਹਦੇ 'ਚ ਕੋਈ ਗਿਣਤੀ ਮੰਤੀ ਨਹੀਂ ਹੋਣੀ ਚਾਹੀਦੀ। ਇਹ ਗੱਪਾਂ ਮਾਰੀ ਜਾਓ, ਆਪਣੇ ਪੜੋਲ ਬੰਨੀ ਜਾਓ ਕਿ ਇੰਨੇ ਲੱਖ ਇੰਨੇ ਲੱਖ, ਤੁਹਾਡੇ ਤੇ ਲੋਕ ਹੱਸਦੇ ਆ ਤੁਹਾਡੇ ਦਾ ਲੋਕ ਸ਼ੁਗਲ ਕਰਦੇ, ਤੁਹਾਡਾ ਮਜ਼ਾਕ ਬਣ ਗਿਆ।
ਜੀ,
ਅਸੀਂ ਭਰਤੀ ਕਰਾਂਗੇ ਜੈਨੂਇਨ, ਸਹੀ ਤੇ ਜਾਇਜ਼, ਬਿਲਕੁਲ ਠੀਕ ਭਰਤੀ ਹੋਊਗੀ। ਕੋਈ ਕਿਸੇ ਨੇ ਨੰਬਰ ਨਹੀਂ ਬਣਾਉਣੇ ਗਿਣਤੀ 'ਚ ਪੈ ਕੇ, ਨਾ ਇਹ ਗਿਣਤੀ ਦਾ ਲਾਭ ਕਿਸੇ ਨੂੰ ਹੋਇਆ ਨਾ ਹੋਣਾ। ਜਿਹੜੀ ਆਪਣੇ ਗਲਤ ਆਪਾਂ ਦਲੀਲਾਂ ਦਿੰਦੇ ਆ, ਇੰਨੇ ਲੱਖ ਕਰਤੀ ਓਨੇ ਲੱਖ ਕਰਤੀ, ਵੋਟਾਂ ਤੁਹਾਨੂੰ ਕਿਤੇ ਘੱਟ ਪੈਂਦੀਆਂ, ਭਰਤੀ ਤੁਹਾਡੀ ਕਿਤੇ ਜ਼ਿਆਦਾ ਹੋ ਜਾਂਦੀ ਆ। ਭਰਤੀ, ਚਲੋ ਮੈਂ ਉਹਨਾਂ ਦੀ ਭਰਤੀ ਬਾਰੇ ਬਹੁਤਾ ਕਹਿਣਾ ਨਹੀਂ ਚਾਹੁੰਦਾ ਕਰਕੇ ਸਾਡਾ ਬਣਦਾ ਨਹੀਂਗਾ, ਲੇਕਿਨ ਅਸੀਂ ਭਰਤੀ ਕਰਾਂਗੇ ਜੋ ਸਾਨੂੰ ਹੁਕਮ ਹੋਇਆ Akal Takhat Sahib ਵੱਲੋਂ, ਪਰ ਕਰਾਂਗੇ ਉਸ ਤਰੀਕੇ ਨਾਲ ਜਿਸ ਤਰੀਕੇ ਨਾਲ Akali Dal ਤਕੜਾ ਹੋਵੇ, Akali Dal ਨੂੰ ਬਲ ਮਿਲੇ, ਸ਼ਕਤੀ ਮਿਲੇ Akali Dal ਨੂੰ ਫਾਇਦਾ ਹੋਵੇ, ਹਰ ਵਰਗ Akali Dal ਨਾਲ ਜੁੜੇ, ਸਾਰੇ ਭਾਈਚਾਰਿਆਂ ਨੂੰ ਨਾਲ ਲੈ ਕੇ ਚੱਲੀਏ, ਪੰਜਾਬੀਆਂ ਦੀ ਆਪਣੀ ਸੋਚ ਦੀ ਤਰਜਮਾਨੀ ਕਰੀਏ, ਤਾਂ ਕਿ ਜਿਹੜੀ ਆਪਣੀ ਪੰਜਾਬ ਦੀ ਖੇਤਰੀ ਪਾਰਟੀ ਆ shiromani_akali_dal, ਉਹ ਮੋਹਰੇ ਹੋ ਕੇ ਪੰਜਾਬੀਆਂ ਦੀ ਵਿਚਾਰ ਦੀ ਸੋਚ ਦੀ ਤਰਜਮਾਨੀ ਕਰ ਸਕੇ ਆਵਾਜ਼ ਬਣ ਸਕੇ ਤੇ ਲੋਕ ਸਾਥ ਦੇਣ shiromani_akali_dal ਦਾ।
ਜੀ, ਜੀ, ਜੀ,
ਉਸ ਤਰੀਕੇ ਨਾਲ ਭਰਤੀ ਕਰਨੀ ਆ। ਤੇ ਬਾਕੀ ਅਸੀਂ ਤਾਂ ਅਪੀਲ ਕਰਦੇ ਸਭ ਨੂੰ, ਇੱਕ ਪਲੇਟਫਾਰਮ ਤੇ ਆਓ, ਇਕੱਠੇ ਹੋ ਕੇ ਆਪਾਂ ਭਰਤੀ ਕਰੀਏ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਆਪਣੇ ਸਿੱਖ ਜਿਹੜੀ ਹੈਗੀਆਂ ਆ ਸੰਸਥਾਵਾਂ, ਜਾਂ ਹੋਰ ਜਿੰਨੇ ਵੀ ਦਲ ਪੰਥ ਨੇ ਜਾਂ ਟਕਸਾਲ ਆ ਜਾਂ ਜਿੰਨੇ ਵੀ ਆਪਣੇ ਜਥੇਬੰਦੀਆਂ ਆ, ਸਭ ਨੂੰ ਅਪੀਲ ਕਰਦੇ ਆ ਕਿ ਇਕੱਠੇ ਹੋ ਕੇ ਆਓ, ਆਪਾਂ ਇਹ ਪਾਰਦਰਸ਼ਤਾ ਨਾਲ ਕਰਨੀ ਆ। ਤੇ ਜਿਹਨੂੰ ਲੋਕ ਚਾਹੁੰਦੇ ਆ, ਜਿਹੜਾ ਲੋਕਾਂ ਦਾ ਹਰਮਨ ਪਿਆਰਾ ਆਗੂ ਆ, ਮੋਹਰੇ ਆਵੇ, ਉਹ ਡੈਲੀਗੇਟ ਬਣੇ, ਡੈਲੀਗੇਟ ਚੋਂ ਗਾਂਹ ਚੋਣ ਹੋਵੇ ਤੇ ਪੰਥ ਉਹਨੂੰ ਲੀਡਰ ਮੰਨੇ, ਉਹਨੂੰ ਮੋਹਰੇ ਲਾਵੇ, ਜਿਹਨੂੰ ਫੇਰ ਸਾਰਾ ਪੰਥ ਪ੍ਰਵਾਨ ਕਰੇ।
ਇਹ ਇੱਕ ਨਿੱਕਾ ਜਿਹਾ ਸਵਾਲ ਵਡਾਲਾ ਸਾਹਿਬ, ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬਾਨ ਤੋਂ ਕਿਵੇਂ ਦੀ ਆਸ ਉਮੀਦ ਹੈ? ਕਿਉਂਕਿ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਵੱਲੋਂ ਤਾਂ ਬੜੇ ਬੇਬਾਕ ਤਰੀਕੇ ਦੇ ਨਾਲ ਕਹਿ ਦਿੱਤਾ ਗਿਆ ਸੀ ਕਿ ਇਨ ਬਿਨ ਭਰਤੀ ਪ੍ਰਕਿਰਿਆ ਜਿਹੜੀ ਨਹੀਂ ਹੋਈ, ਇਨ ਬਿਨ ਉਸੇ ਤਰੀਕੇ ਹੁਕਮਾਂ ਦੀ ਤਾਮੀਲ ਨਹੀਂ ਹੋਈ। ਕੁਲਦੀਪ ਸਿੰਘ ਗੜਗੱਜ ਹੋਰਾਂ ਤੋਂ ਕਿੰਨੀ ਕੁ ਆਸ ਬੱਝਦੀ ਹੈ, ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਇਸ ਵਕਤ ਜਾਂ ਫਿਰ ਪਿਛਲੇ ਸਮੇਂ ਦੇ ਵਿੱਚ ਦਿੱਤੇ ਗਏ ਬਿਆਨਾਂ ਨੂੰ ਵੇਖਦੇ ਹੋ?
ਉਹਨਾਂ ਨੇ ਕਿਹਾ, ਦੇਖੋ ਜੀ, ਆਪਣੇ Gaini Kuldeep Singh Gargajj ਜੀ ਨੇ ਕਿਹਾ ਕਿ ਜਿਹੜੇ ਹੁਕਮਨਾਮਿਆਂ ਦੀ ਜਿਹੜੀ ਭਾਵਨਾ ਆ, ਬਿਲਕੁਲ ਨਹੀਂ ਉਹਦੇ 'ਚ ਕੋਈ ਛੇੜਛਾੜ ਕੀਤੀ ਜਾਣੀ, ਕੋਈ ਉਹਦੇ 'ਚ ਬਦਲਾਅ ਨਹੀਂ ਹੋਣਾ।
ਦਖਲਅੰਦਾਜ਼ੀ ਹੋਏਗੀ,
ਬਿਲਕੁਲ ਉਹਨਾਂ ਨੇ ਸਹੀ ਆਖਿਆ, ਠੀਕ ਹੈ। ਉਹਨਾਂ ਨੂੰ ਲਾਉਣਾ, ਉਹਨਾਂ ਦੀ ਜਿਹੜੀ ਤਾਜਪੋਸ਼ੀ ਆ, ਉਹਦੇ ਤੇ ਕਿੰਤੂ ਪਰੰਤੂ ਪੰਥ ਕਰ ਰਿਹਾ, ਪਰ ਜਿਹੜਾ ਵਿਅਕਤੀ ਜਦੋਂ ਜ਼ਿੰਮੇਵਾਰੀ ਉਹਨੂੰ ਆਉਂਦੀ ਆ, ਮਿਲਦੀ ਆ, ਉਹਨੂੰ ਪਤਾ ਮੈਂ ਇਹ ਜ਼ਿੰਮੇਵਾਰੀ ਦੇ ਲਾਇਕ ਆਪਣੇ ਬਣ ਕੇ ਦਿਖਾਉਣਾ ਆ ਮੈਂ Akal Takhat Sahib ਦਾ ਜਿਹੜਾ ਮਾਨ ਮਰਿਆਦਾ ਸਤਿਕਾਰ ਉਹ ਬਹਾਲ ਰੱਖਣਾ, ਤੇ ਵਿਧੀ ਵਿਧਾਨ ਦੇ ਮੁਤਾਬਕ ਮੈਂ ਸੇਵਾ ਕਰਨੀ ਆ ਤੇ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਆ ਉਹਨੂੰ ਸਦਾ ਹੀ ਕਾਇਮ ਕਰਨਾ ਆ, ਰੱਖਣਾ ਆ।
ਜੀ। ਜੀ।
ਤੇ ਉਹਨਾਂ ਨੇ ਉਹਦੇ ਮੁਤਾਬਕ ਆਪਣਾ ਯੋਗਦਾਨ ਪਾਉਣਾ ਹੈ ਤੇ ਕਹਿ ਵੀ ਦਿੱਤਾ ਉਹਨਾਂ ਨੇ ਕਿ ਹੁਕਮਨਾਮਿਆਂ ਦੇ ਵਿੱਚ ਕੋਈ ਇਦਾਂ ਦੀ ਲੋੜ ਨਹੀਂ ਹੈ ਛੇੜਛਾੜ ਦੇ। ਹੁਕਮਨਾਮੇ ਤਾਂ ਦੇਖੋ, ਹੁਕਮਨਾਮੇ ਹੋਏ ਨੇ ਸਿੱਖਾਂ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ, ਜੋ ਪੰਥ ਚਾਹੁੰਦਾ ਸੀਗਾ, ਜਿੱਦਾਂ ਦੇ ਹਾਲਾਤ ਸੀਗੇ ਸਿੱਖਾਂ ਦੇ ਆਲੇ ਦੁਆਲੇ, ਰਾਜਸੀ ਆਪਣੇ ਦਾਇਰੇ ਤੇ ਧਾਰਮਿਕ ਖੇਤਰ 'ਚ ਜੋ ਸਾਡੇ ਤੋਂ ਗੁਨਾਹ ਹੋਏ ਆ, ਗਲਤੀਆਂ ਹੋਈਆਂ, ਹੁਕਮਨਾਮੇ ਤਾਂ ਜਾਰੀ ਕਰਨੇ ਪਏ ਤੇ ਹੁਕਮਨਾਮੇ ਸਾਰੇ ਪੰਥ ਨੇ ਪ੍ਰਵਾਨ ਕਰ ਲਏ ਸੋ ਹੁਕਮਨਾਮੇ ਤਾਂ ਹੁੰਦੇ ਆ ਸਿੱਖਾਂ ਦੀ ਭਾਵਨਾ ਨਾਲ ਜੁੜੇ ਜਾਂ ਲੋੜ ਮੁਤਾਬਕ ਆਦੇਸ਼ ਸਿੰਘ ਸਾਹਿਬਾਨ ਦਿੰਦੇ ਆ।
ਜੀ।
ਤੇ ਸੋ ਇਹਨਾਂ ਨੂੰ ਪਤਾ ਆ Gaini Kuldeep Singh Gargajj ਜੀ ਨੂੰ ਕਿ ਇਸ ਜਿਹੜੀ ਉਹਨਾਂ ਨੂੰ ਆਪਣੇ ਇਹ ਮਿਲੀ ਆ ਸੇਵਾ, ਇਹਦੀ ਉਹਨਾਂ ਨੇ ਜਿਹੜੀ ਨਿਰਪੱਖ ਹੋ ਕੇ ਤੇ ਉਹਨਾਂ ਨੇ ਸਿਧਾਂਤ ਤੇ ਪਹਿਰਾ ਦੇ ਕੇ ਇਹ ਸੇਵਾ ਆਪਣੀ ਨਿਭਾਉਣੀ ਆ।
ਜੀ ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਵਡਾਲਾ ਸਾਹਿਬ, ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਤਮਾਮ ਗੱਲਬਾਤ ਜਿਹੜੀ ਹੈ ਸਾਂਝੀ ਕੀਤੀ। ਸੋ ਜਿਸ ਤਰੀਕੇ ਦੇ ਨਾਲ ਇਸ ਵਕਤ ਮਾਹੌਲ ਬਣਿਆ ਹੋਇਆ ਸੀ, ਬਹੁਤ ਸਾਰੀਆਂ ਚੀਜ਼ਾਂ ਕਲੈਰਿਟੀ ਵੱਲ ਨੂੰ ਤੁਰੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਨਿਰਪੱਖਤਾ ਵੱਲ ਨੂੰ ਜਾਂ ਫਿਰ ਕਹਿ ਲਈਏ ਪਾਰਦਰਸ਼ਤਾ ਵੱਲ ਨੂੰ ਤੁਰੀਆਂ ਨੇ। ਹਾਲਾਂਕਿ Gurpartap Singh Wadala ਸਾਹਿਬ ਦੇ ਵੱਲੋਂ ਇਹ ਗੱਲ ਜ਼ਰੂਰ ਕਹੀ ਗਈ ਹੈ ਕਿ ਭਾਈ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਆਉਣ ਵਾਲੇ ਕੱਲ੍ਹ ਨੂੰ ਜਦੋਂ ਭਰਤੀ ਪ੍ਰਕਿਰਿਆ ਦੇ ਦੌਰਾਨ ਨਤਮਸਤਕ ਹੋ ਕੇ ਸ਼੍ਰੀ Akal Takht Sahib ਅਰਦਾਸ ਬੇਨਤੀਆਂ ਰਜੋਈਆਂ ਕਰਕੇ ਭਰਤੀ ਸ਼ੁਰੂ ਕੀਤੀ ਜਾਣੀ ਹੈ, ਕਹਿੰਦੇ ਉਸ ਵਕਤ ਪਤਾ ਲੱਗੇਗਾ ਕਿ ਉੱਥੇ ਕੀ ਲਿਖਿਆ ਹੋਇਆ ਹੈ। ਨਾਲ ਦੀ ਨਾਲ ਉਹਨਾਂ ਦੇ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਠੋਕੇ ਗਏ ਦਾਅਵਿਆਂ ਦੀ ਪੋਲ ਵੀ ਖੋਲ੍ਹ ਦਿੱਤੀ ਗਈ ਹੈ। ਪੋਲ ਖੋਲ੍ਹਣ ਦੀ ਗੱਲ ਮੈਂ ਤਾਂ ਕਰਕੇ ਕਰ ਰਿਹਾ ਕਿਉਂਕਿ ਵੱਡੇ ਪੱਧਰ ਦੇ ਉੱਪਰ ਇਹ ਕਿਹਾ ਜਾ ਰਿਹਾ ਸੀ ਕਿ ਭਾਈ ਸਾਡੀ 22 ਲੱਖ, 25 ਲੱਖ, 28 ਲੱਖ, 30 ਲੱਖ, 32 ਲੱਖ, 35 ਲੱਖ ਇੰਨੀ ਭਰਤੀ ਹੋ ਚੁੱਕੀ ਆ, ਪਰ ਜਦੋਂ ਭਰਤੀ ਦੇ ਵਿੱਚੋਂ ਕੱਢਣ ਪਾਉਣ ਨੂੰ ਅਜੇ ਤੱਕ ਕੁਝ ਨਿਕਲਿਆ ਨਹੀਂ, ਜਾਂ ਫਿਰ ਕਹਿ ਲਈਏ ਉਹ ਭਰਤੀ ਪ੍ਰਕਿਰਿਆ ਜਿਸ ਤਰੀਕੇ ਦੇ ਨਾਲ ਚੱਲੀ ਉਸ ਤਰੀਕੇ ਦੇ ਨਾਲ ਅੰਕੜੇ ਉਸ ਦੇ ਨਾਲ ਮੇਲ ਖਾਂਦੇ ਦਿਖਾਈ ਨਹੀਂ ਦਿੱਤੇ। ਉਸ ਵਕਤ Gurpartap Singh Wadala ਹੋਰਾਂ ਦਾ ਇਹ ਕਹਿਣਾ ਕਿਤੇ ਨਾ ਕਿਤੇ ਵਾਜਬ ਲੱਗਦਾ ਕਿ ਭਰਤੀ ਉਹ ਖੋਖਲੀ ਸੀ। ਹਾਲਾਂਕਿ ਬੋਗਸ ਇਸ ਭਰਤੀ ਨੂੰ ਪਿਛਲੇ ਸਮੇਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਬਹੁਤ ਸਾਰੇ ਸਿੱਖ ਆਗੂਆਂ ਦੇ ਵੱਲੋਂ, ਸਿੱਖ ਚਿੰਤਕਾਂ ਦੇ ਵੱਲੋਂ ਜਾਂ ਫਿਰ ਸਿੱਖ ਸਿਆਸਤਦਾਨਾਂ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਭਾਈ ਇਸ ਤਰੀਕੇ ਦੇ ਨਾਲ ਤਾਂ ਭਰਤੀ ਹੋਣੀ ਨਹੀਂ ਸੀ ਚਾਹੀਦੀ। ਕਮੈਂਟ ਸੈਕਸ਼ਨ ਤੁਹਾਡੇ ਕੋਲ ਆ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਕਰ ਸਕਦੇ ਹੋ। ਪਰ ਉਸ ਤੋਂ ਪਹਿਲਾਂ ਤੁਹਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਦਾ ਉਹ ਬਿਆਨ ਜਿਹੜਾ ਉਹ ਜ਼ਰੂਰ ਸਾਂਝਾ ਕਰ ਲੈਂਦੇ ਆ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ 5 ਮੈਂਬਰੀ ਕਮੇਟੀ ਦੇ ਉੱਪਰ ਵੱਡੇ ਸਵਾਲ ਚੁੱਕੇ ਗਏ। ਵੱਡੇ ਸਵਾਲਾਂ ਦੇ ਵਿੱਚ ਕੁਝ ਕੁ ਗੱਲਾਂ ਅਜਿਹੀਆਂ ਕਹੀਆਂ ਗਈਆਂ ਕਿ 5 ਮੈਂਬਰੀ ਕਮੇਟੀ ਕਹਿੰਦੇ ਸ਼੍ਰੀ Akal Takht Sahib ਦੇ ਹੁਕਮ ਤੋਂ ਭਗੌੜੀ ਹੈ, ਕਿਸ ਤਰੀਕੇ ਭਗੌੜੀ ਹੈ ਇਸ ਬਿਆਨ ਦੇ ਵਿੱਚ ਹੋ ਸਕਦਾ ਤੁਹਾਨੂੰ ਸਮਝ ਆਵੇ, ਨਹੀਂ ਤਾਂ ਇਸ ਤੋਂ ਬਾਅਦ ਜਾਣਕਾਰੀਆਂ ਜਿਹੜੀਆਂ ਨੇ ਇਸੇ ਤਰੀਕੇ ਜਾਰੀ ਰੱਖਾਂਗੇ।
ਦੇਖੋ, ਗੱਲ ਇਹ ਹੈ ਕਿ ਕੱਲ ਇੱਕ ਬੜਾ ਵੱਡਾ ਫਰਾਡ ਜਿਹੜਾ ਉਹ ਪੰਜਾਬ ਦੀ ਜਨਤਾ ਦੇ ਨਾਲ ਉਹਨਾਂ ਕੁਝ ਕੁ ਲੋਕਾਂ ਵੱਲੋਂ ਕੀਤਾ ਜਾ ਰਿਹਾ, ਜਿਹੜੇ ਲੰਬੇ ਸਮੇਂ ਤੋਂ shiromani_akali_dal ਨੂੰ ਨੁਕਸਾਨ ਪਹੁੰਚਾਉਣ ਵਾਸਤੇ ਜਿਹੜੀਆਂ ਦੇਸ਼ ਦੀਆਂ ਸਰਕਾਰਾਂ ਦੀ ਸ਼ਹਿ ਦੇ ਉੱਤੇ ਤੇ ਏਜੰਸੀਆਂ ਦੇ ਨਾਲ ਲੱਗ ਕੇ shiromani_akali_dal ਦਾ ਨੁਕਸਾਨ ਕਰਨਾ ਚਾਹੁੰਦੇ ਸੀ। ਪਹਿਲਾਂ ਉਹਨਾਂ ਨੇ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਸੀ ਤੇ ਹੁਣ ਹੌਲੀ ਹੌਲੀ ਜਿਹੜੀ ਬਿੱਲੀ ਆ ਉਹ ਥੈਲਿਓਂ ਬਾਹਰ ਆ ਗਈ। ਤੇ ਕੱਲ ਨੂੰ ਜਿਹੜਾ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਦੇ ਉੱਤੇ ਇਹੋ ਜਿਹਾ ਮਾੜਾ ਕੰਮ ਹੋਣ ਲੱਗਿਆ ਕਿ ਜਿਹੜਾ ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਪਹਿਲਾਂ ਬੇਨਤੀ ਕਰਦਾ ਕਿ ਇਹ ਜਿਹੜਾ ਗੁੰਮਰਾਹਕੁੰਨ ਕੰਮ ਹੈ, ਇਹ ਕਿਰਪਾ ਕਰਕੇ ਉਸ ਪਵਿੱਤਰ ਧਰਤੀ ਤੇ ਤੁਹਾਨੂੰ ਨਹੀਂ ਕਰਨਾ ਚਾਹੀਦਾ। ਔਰ ਸ਼੍ਰੀ Akal Takhat Sahib ਜਿਹੜੀ ਸਾਡੀ ਸਰਵਉੱਚ ਸੰਸਥਾ, ਉਹਦਾ ਨਾਂ ਲੈ ਕੇ ਤੁਹਾਨੂੰ ਸੰਗਤ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਆਹ ਦੇਖੋ, ਜਿਹੜੀ ਭਰਤੀ ਕੱਲ ਉੱਥੇ ਹੋ ਰਹੀ ਹੈ, ਇਹ ਉਹਦਾ ਫਾਰਮ ਹੈ। ਤੁਸੀਂ ਸੋਸ਼ਲ ਮੀਡੀਆ ਦੇ ਵਿੱਚ ਵੀ ਇਹ ਫਾਰਮ ਚੰਗੀ ਤਰ੍ਹਾਂ ਦੇ ਨਾਲ ਦੇਖਿਆ ਹੋਣਾ। ਕੱਲ ਦੇ ਇਹਨਾਂ ਦੇ ਲੀਡਰਾਂ ਦੇ ਬਿਆਨ ਪੜ੍ਹ ਲਓ, ਉੱਥੇ ਐਲਾਨ ਕੀਤਾ ਜਾ ਰਿਹਾ ਕਿ shiromani_akali_dal ਦੀ ਭਰਤੀ ਹੋ ਰਹੀ ਹੈ। ਅੱਜ ਜਿੰਨੀਆਂ ਇਹਨਾਂ ਦੀਆਂ ਕਲਿੱਪਿੰਗ ਹੈ ਕੱਲ ਜਿਹੜੀਆਂ ਇਹਨਾਂ ਨੇ ਦਿੱਤੀਆਂ, ਤੇ ਆਹ ਫਾਰਮ ਦੇ ਉੱਤੇ ਮੈਨੂੰ ਕਿਤੇ shiromani_akali_dal ਲਫ਼ਜ਼ ਪੂਰਾ ਲੱਭ ਕੇ ਦਿਖਾ ਦਿਓ ਸਾਰੇ ਫਾਰਮ ਦੇ ਉੱਤੇ। ਉਹ ਜਿਵੇਂ ਕੋਈ ਚੰਗੀ ਦੁਕਾਨ ਚੱਲਦੀ ਹੋਵੇ ਨਾ, ਤੇ ਉਹਦੇ ਨਾਂ ਤੇ ਕੋਈ ਹੋਰ ਫਰਾਡ ਕਰਕੇ ਨਵੀਂ ਜਾਲਸਾਜ਼ੀ ਕਰਨੀ ਹੋਵੇ ਤੇ ਇੱਕ ਅੱਧੇ ਦੋ ਅੱਖਰ ਬਦਲ ਕੇ ਤੇ ਮਿਲਦਾ ਜੁਲਦਾ ਨਾਮ ਕਈ ਰੱਖ ਲੈਂਦੇ ਆ ਵੀ ਭੁਲੇਖਾ ਪੈ ਜੇ ਗਾਹਕ ਨੂੰ ਵੀ ਇਹੀ ਖਰੇ ਅਸਲੀ ਦੁਕਾਨ। ਹੁਣ ਇਹਦੇ ਤੇ ਲਿਖਿਆ ਮੈਂਬਰਸ਼ਿਪ Akali Dal. ਇਹ ਕਦੋਂ ਪਾਰਟੀ Akali Dal ਦੇ ਨਾਂ ਦੀ ਬਣੀ, ਕਿੱਥੇ ਬਣੀ, ਕਦੋਂ ਰਜਿਸਟਰ ਹੋਈ ਇਲੈਕਸ਼ਨ ਕਮਿਸ਼ਨ ਕੋਲੇ, ਕਦੋਂ ਇਹਦਾ ਵਿਧਾਨ ਕਿਹੜੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ, ਇਹ ਮੈਂ ਤੁਹਾਨੂੰ ਸਾਰੇ ਮੀਡੀਆ ਨੂੰ ਬੇਨਤੀ ਕਰਦਾ ਕਿ ਇਹ ਚੀਜ਼ਾਂ ਇਹਨਾਂ ਲੋਕਾਂ ਨੂੰ ਜ਼ਰੂਰ ਪੁੱਛੋ।
ਦੀਆਂ ਜਿਹੜੀਆਂ ਪਰਿਸਥਿਤੀਆਂ ਤੇ ਕਹਿ ਲਈਏ ਮਾਹੌਲ ਬਣਿਆ ਪਿਆ shiromani_akali_dal ਦੇ ਅੰਦਰ, ਪਰ ਘੰਟੇ ਕੁਝ ਕੁ ਰਹਿ ਗਏ ਨੇ। ਹੁਣ ਵੇਖਣਾ ਇਹ ਹੋਵੇਗਾ ਕਿ shiromani_akali_dal ਦੀ ਪੁਰਾਣੀ ਭਰਤੀ ਜਿਹੜੀ ਹੈ ਉਹਨੂੰ ਮਾਨਤਾ ਦੇ ਕੇ 5 ਮੈਂਬਰੀ ਕਮੇਟੀ ਦੇ ਵੱਲੋਂ ਆਪਣੇ ਨਾਲ ਜੋੜਿਆ ਜਾਂਦਾ ਜਾਂ ਫਿਰ 5 ਮੈਂਬਰੀ ਕਮੇਟੀ ਦੇ ਵੱਲੋਂ ਨਵੇਂ ਸਿਰੇ ਤੋਂ, ਨਵੇਂ ਧੁਰੇ ਤੋਂ ਇਹ ਭਰਤੀ ਜਿਹੜੀ ਆ ਸ਼ੁਰੂ ਕੀਤੀ ਜਾਂਦੀ ਹੈ। ਬਾਕੀ ਤੁਸੀਂ ਦੱਸੋ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਸੋਚਦੇ ਵਿਚਾਰਦੇ ਹੋ ਕਿ 5 ਮੈਂਬਰੀ ਕਮੇਟੀ ਵਾਲੇ ਪਾਸੇ ਤੁਹਾਡੇ ਵੱਲੋਂ ਜਾ ਕੇ ਮੈਂਬਰਸ਼ਿਪ ਲਈ ਜਾਣੀ ਹੈ ਜਾਂ ਫਿਰ ਜਿਹੜਾ ਜਿਹੜਾ ਵੀ shiromani_akali_dal ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਜੁੜਨ ਦੀ ਗੱਲ ਕਰ ਰਿਹਾ ਜਾਂ ਫਿਰ ਮਨ ਬਣਾ ਰਿਹਾ, ਉਸ ਦੇ ਵੱਲੋਂ ਇਸੇ ਗੱਲ ਦੇ ਉੱਪਰ ਅੜਿਆ ਗਿਆ ਸੀ ਕਿ ਭਾਈ ਇਹ ਟਰਾਂਸਪੇਰੈਂਸੀ ਦੀਦੀ ਨਹੀਂ, ਪਾਰਦਰਸ਼ਤਾ ਦੀਦੀ ਨਹੀਂ। ਉਹਨਾਂ ਲੋਕਾਂ ਦੇ ਜ਼ਿਹਨ ਦੇ ਵਿੱਚ ਕੀ ਕੁਝ ਆ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਜ਼ਰੂਰ ਸਾਂਝੀ ਕਰੋ ਤੇ ਨਾਲ ਦੀ ਨਾਲ ਇਸ ਖਬਰ ਨੂੰ ਅੱਗੇ ਤੋਂ ਅੱਗੇ ਸਾਂਝਾ ਵੀ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਛੱਛੋਪਣ ਬਣਿਆ ਪਿਆ ਕਿ 5 ਮੈਂਬਰੀ ਕਮੇਟੀ ਦੀ ਭਰਤੀ ਚੰਗੀ ਹੋਣੀ ਹੈ ਜਾਂ ਫਿਰ ਉਸ ਨੂੰ ਮੰਨਿਆ ਜਾਣਾ, ਉਹ ਮਾਨਤਾ ਪ੍ਰਾਪਤ ਹੋਣੀ ਹੈ, ਜਾਂ ਫਿਰ shiromani_akali_dal ਦੇ ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ, ਅਰਸ਼ਦੀਪ ਕਲੇਰ ਜਾਂ ਫਿਰ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਵੱਲੋਂ ਕੀਤੀ ਗਈ ਪਿਛਲੇ ਦਿਨਾਂ ਦੇ ਵਿੱਚ ਭਰਤੀ ਜਿਹੜੀ ਹੈ ਉਸ ਨੂੰ ਮਾਨਤਾ ਦਿੱਤੀ ਜਾਣੀ ਹੈ। ਇਸ ਦੇ ਬਾਰੇ ਕੀ ਤੁਹਾਡੇ ਜ਼ਿਹਨ ਦੇ ਵਿੱਚ ਵਲਵਲੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਸਾਂਝੀ ਜ਼ਰੂਰ ਕਰਦੇ ਰਹਿਣਾ। ਲਓ ਜੀ, shiromani_akali_dal ਦੇ ਵਿੱਚ ਇੱਕ ਵਾਰ ਫਿਰ ਭੰਬਲ ਭੂਸਾ ਉੱਡਦਾ।